ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ rotavtor ਲੈ ਕੇ ਆਏ ਹਾਂ। ਸੈਕਿੰਡ ਹੈਂਡ rotavtor ਨੇ। ਹਾਲਤ ਇਹਨਾਂ ਦੀ ਬਹੁਤ ਹੀ ਵਧੀਆ ਹੋਊਗੀ ਜੀ, ਕੋਈ ਨੁਕਸ ਨਹੀਂ ਹੋਣਾ। ਚਲਾ ਕੇ ਤੁਹਾਨੂੰ ਚੈੱਕ ਕਰਕੇ ਬਾਈ ਦੇਣਗੇ। rotavtor ਦੀ ਕੰਡੀਸ਼ਨ ਦੇਖ ਲਓ ਤੁਸੀਂ। ਇੱਕ rotavtor ਆ ਪਿਆ ਜੀ ਇੱਧਰ, ਜ਼ੀਰੋ ਡਰਿਲ ਖੜ੍ਹੀ ਆ, ਨਾਲ ਹੀ ਇਹਦੇ ਖੜ੍ਹੀ ਆ machine ਕਣਕ ਬੀਜਣ ਵਾਲੀ। ਬਾਕੀ ਹੋਰ ਆਹ ਦੇਖ ਸਕਦੇ ਹੋ ਤੁਸੀਂ, rotavtor ਨਵੇਂ ਵੀ ਇੱਥੋਂ ਮਿਲ ਜਾਂਦੇ ਨੇ, ਸੈਕਿੰਡ ਹੈਂਡ ਵੀ rotavtor ਆਪਾਂ ਬਾਈਆਂ ਤੋਂ ਖਰੀਦ ਸਕਦੇ ਹਾਂ। ਇੱਧਰ ਆ ਨਵੇਂ ਤਿਆਰ ਹੋਏ ਵੇ ਨੇ ਜੀ, ਬਾਈਆਂ ਦੀ ਵਰਕਸ਼ਾਪ ਹੈ SCR ਦੇ ਨਾਂ 'ਤੇ। ਅੱਗੇ ਦਿਖਾਉਂਦੇ ਹਾਂ ਤੁਹਾਨੂੰ rotavtor ਹੋਰ ਬਹੁਤ ਜ਼ਿਆਦੇ, ਉਹ ਦੂਸਰੀ ਸਾਈਡ 'ਤੇ ਪਏ ਨੇ ਜੀ, ਉਹ ਵੀ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ। ਇੱਧਰ ਦਿਖਾਉਂਦੇ ਹਾਂ ਜੀ ਤੁਹਾਨੂੰ rotavtor. ਪਹਿਲਾਂ ਤੁਸੀਂ ਲੋਕੇਸ਼ਨ ਦੇਖ ਲਓ, ਆਹ ਖੜ੍ਹੇ ਹਾਂ ਆਪਾਂ ਮੌੜ ਚੌਂਕ ਦੇ ਵਿੱਚ। ਇੱਕ ਸਾਈਡ ਬਠਿੰਡੇ ਤੋਂ ਆਉਂਦੀ ਹੈ, ਇੱਕ ਸਾਈਡ ਮਾਨਸਾ ਤੋਂ, ਵਿਚਾਲੇ ਚੌਂਕ ਰਹਿ ਗਿਆ। ਆ ਇੱਧਰ ਸਾਈਡ 'ਤੇ ਤੁਹਾਨੂੰ ਸਾਹਮਣੇ rotavtor ਪਏ ਦਿਸ ਜਾਣਗੇ। ਮਿੱਤਰੋ, ਇਹ rotavtor ਆਉਂਦੇ ਹੀ ਜਾਂਦੇ ਰਹਿੰਦੇ ਨੇ, ਕੁਝ ਵਿਕ ਜਾਂਦੇ ਨੇ, ਹੋਰ ਆ ਜਾਂਦੇ ਨੇ ਉਸ ਦੀ ਥਾਂ 'ਤੇ। ਆ ਦੇਖ ਸਕਦੇ ਹੋ ਰੋਟਾਵੀਟਰਾਂ ਦੀ ਕੰਡੀਸ਼ਨ ਦੇਖੋ ਤੁਸੀਂ, ਬਿਲਕੁਲ ਸਾਫ਼, ਪੇਂਟ ਵਗੈਰਾ ਕੋਈ ਨਹੀਂ ਉਤਰਿਆ, ਮਾੜਾ ਮੋਟਾ ਜਿਹੜੇ ਹਿਸਾਬ ਨਾਲ ਚੱਲਿਆ ਹੁੰਦਾ ਉਸ ਹਿਸਾਬ ਨਾਲ ਇਹਨਾਂ ਦੇ ਰੇਟ ਹੋਣਗੇ ਜੀ। ਹਾਲਤ ਦੇਖੋ ਤੁਸੀਂ ਰੋਟਾਵੀਟਰਾਂ ਦੀ, ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ rotavtor ਪਏ ਨੇ। ਆਹ ਬਲੇਡ ਦੇਖ ਸਕਦੇ ਹੋ, ਬਲੇਡ ਵੀ ਇਹਨਾਂ ਦੇ ਵਧੀਆ ਪਏ ਨੇ ਵਿੱਚ, ਆਪਾਂ ਨੂੰ ਬਲੇਡ ਵੀ ਬਦਲਣ ਦੀ ਲੋੜ ਨਹੀਂ ਇਹਨਾਂ ਦੀ। ਬਾਕੀ ਕੰਪਨੀਆਂ ਦੀ ਗੱਲ ਕਰ ਲਈਏ, ਦਸ਼ਮੇਸ਼, ਵਿਸ਼ਵਕਰਮਾ, ਹਰੇਕ ਕੰਪਨੀ ਦਾ rotavtor ਆਪਾਂ ਨੂੰ ਇੱਥੋਂ ਸੈਕਿੰਡ ਹੈਂਡ ਮਿਲ ਜੂਗਾ, ਉਹ ਵੀ ਵਧੀਆ ਹਾਲਤ ਦੇ ਵਿੱਚ ਅਤੇ ਵਧੀਆ ਰੇਟ ਦੇ ਵਿੱਚ। ਬਾਈਆਂ ਦੀ ਪੂਰੀ ਤਸੱਲੀ ਹੋਊ ਜੀ। ਨੰਬਰ ਆਪਣੀ ਸਕਰੀਨ 'ਤੇ ਚੱਲੀ ਜਾਂਦਾ ਬਾਈਆਂ ਦਾ, ਕਨੈਕਟ ਕਰ ਸਕਦੇ ਹੋ ਬਾਈਆਂ ਨਾਲ। ਆਹ ਦੇਖ ਸਕਦੇ ਹੋ ਦੋ ਦਸ਼ਮੇਸ਼ ਦੇ ਪਏ ਨੇ ਜੀ, ਇੱਧਰ ਹੋਰ ਪਿਆ ਗਾ। ਕੋਈ ਮਾੜੀ ਮੋਟੀ ਦਿੱਕਤ ਵਾਲੇ rotavtor ਨੇ ਜੀ, ਬਾਈ ਸਾਰਾ ਇਹਦਾ ਕੰਡੀਸ਼ਨ ਓਕੇ ਕਰਕੇ ਦੇਣਗੇ, ਚੈੱਕ ਕਰਾ ਕੇ ਦੇਣਗੇ rotavtor. ਰੋਟਾਵੀਟਰਾਂ ਦੀ ਕੇਰਾਂ ਤੁਸੀਂ ਆਹ ਕੰਡੀਸ਼ਨ ਦੇਖ ਸਕਦੇ ਹੋ, ਝਾਤ ਮਾਰ ਲਓ ਤੁਸੀਂ, ਪੇਂਟ ਵਗੈਰਾ ਤੁਹਾਨੂੰ ਸਾਰਾ ਕੁਛ ਸਕਰੀਨ ਦੇ ਵਿੱਚ ਆਪਣੇ ਦਿਸ ਰਿਹਾ, ਹਾਲਤ ਵੀ ਇਹਨਾਂ ਦੀ ਦਿਸ ਰਹੀ ਹੈ, ਵਧੀਆ ਚਾਲੂ ਹਾਲਤ ਦੇ ਵਿੱਚ rotavtor ਨੇ ਜੀ ਇਹ। ਦੇਖੋ ਕੰਡੀਸ਼ਨ ਦੇਖੋ, ਭੀਮ ਵਾਲਿਆਂ ਦਾ ਪਿਆ ਗਾ। ਹੋਰ ਵੀ ਬਹੁਤ ਸਾਰੇ ਸੰਦ ਇੱਥੋਂ ਆਪਾਂ ਨੂੰ ਮਿਲ ਜਾਂਦੇ ਆ, ਮੌੜ ਚੌਂਕ ਦੇ ਵਿੱਚ ਆ ਜੀ। ਆਹ ਦੇਖ ਸਕਦੇ ਹੋ ਇੱਧਰ ਬਾਈਆਂ ਦੀ ਵਰਕਸ਼ਾਪ ਆ ਗਈ, SCR ਦੇ ਨਾਂ 'ਤੇ ਵਰਕਸ਼ਾਪ ਆ। ਇੱਧਰ ਕੋਈ ਗਾਹਕ ਵਗੈਰਾ ਖੜ੍ਹੇ ਨੇ, ਕੋਈ ਨਵਾਂ rotavtor ਲੈ ਸਕਦੇ ਹੋ ਨਾਲੇ ਇੱਥੇ ਤੁਸੀਂ, ਨਾਲੇ ਸੈਕਿੰਡ ਹੈਂਡ rotavtor ਆਪਾਂ ਨੂੰ ਇੱਥੋਂ ਮਿਲ ਜਾਣਗੇ ਜੀ, ਉਹ ਵੀ ਵਧੀਆ ਹਾਲਤ ਦੇ ਵਿੱਚ। ਬਾਈਆਂ ਦੀ ਸਾਹਮਣੇ ਦੇਖ ਸਕਦੇ ਹੋ ਤੁਸੀਂ ਵਰਕਸ਼ਾਪ ਹੈ SCR ਦੇ ਨਾਂ 'ਤੇ। ਕਿਸੇ ਭਰਾ ਨੇ ਨਵਾਂ rotavtor ਵੀ ਚਾਹੀਦਾ ਹੋਇਆ, ਵਧੀਆ ਕਿਫਾਇਤੀ ਰੇਟ 'ਤੇ ਆਪਾਂ ਨੂੰ ਇੱਥੋਂ ਨਵਾਂ rotavtor ਵੀ ਮਿਲ ਜੂਗਾ ਜੀ। ਇਹ ਦੁਕਾਨ ਹੈਗੀ ਆ ਜੀ, ਵਰਕਸ਼ਾਪ ਮੌੜ ਚੌਂਕ ਦੇ ਵਿੱਚ ਹੈ। ਆਪਾਂ ਇੱਥੇ ਆ ਕੇ ਆਪਾਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹਾਂ ਜਾਂ ਫੋਨ ਨੰਬਰ 'ਤੇ। ਧੰਨਵਾਦ ਜੀ ਵੀਡੀਓ ਦੇਖਣ ਲਈ ਸਾਰਿਆਂ ਦਾ। ਵੀਡੀਓ ਨੂੰ ਸ਼ੇਅਰ ਜ਼ਰੂਰ।